ਹੁਣ ਮੈਂ ਸੱਦਾ ਦਿਆਂਗੀ ਢੰਡਾਰੀ ਕਲਾਂ ਤੋਂ ਸੀਐਸਟੀ ਮੈਡਮ ਸਵਰਨਜੀਤ ਕੌਰ ਜੀ ਨੂੰ। ਮੈਡਮ ਸਵਰਨਜੀਤ ਕੌਰ, ਤਾੜੀਆਂ ਨਾਲ ਸਵਾਗਤ ਕਰੀਏ।
ਬਹੁਤ ਹੀ ਸਤਿਕਾਰਯੋਗ ਹਾਜ਼ਰੀਨ, ਅੱਜ ਮੈਂ ਇਹ ਸਿੱਖਿਆ ਵਿਭਾਗ ਦੇ ਕਵੀ ਦਰਬਾਰ ਕਰਕੇ ਇੱਕ ਬੱਚੇ ਦੀ ਐਪਲੀਕੇਸ਼ਨ, ਜਿਹਨੂੰ ਆਪਾਂ ਅਰਜੀ ਕਹਿੰਦੇ ਆ, ਬੇਨਤੀ ਪੱਤਰ ਹੈ, ਉਹ ਪੇਸ਼ ਕਰਨ ਜਾ ਰਹੀ ਹਾਂ। ਬੱਚਾ ਆਪਣੇ ਅਧਿਆਪਕ ਤੋਂ ਕੁਝ ਦਿਨਾਂ ਦੀ ਛੁੱਟੀ ਮੰਗਦਾ ਹੈ ਤੇ ਉਹ ਆਪਣੀ ਉਸ ਗੈਰ ਹਾਜ਼ਰੀ ਦਾ ਕਾਰਨ ਨਾਲ ਹੀ ਦੱਸ ਰਿਹਾ ਹੈ ਕਿ ਉਹਦੇ ਗੈਰ ਹਾਜ਼ਰ ਰਹਿਣ ਦਾ ਕੀ ਕਾਰਨ ਹੈ। ਸਰ ਜੀ ਮੈਂ ਸਕੂਲ ਨਹੀਂ ਆਉਣਾ, ਸਰ ਜੀ ਮੈਂ ਸਕੂਲ ਨਹੀਂ ਆਉਣਾ, ਕੱਲ੍ਹ ਤੋਂ ਅਸੀਂ ਹੈ ਝੋਨਾ ਲਾਉਣਾ। ਸੀਜ਼ਨ ਦੇ ਵਿੱਚ ਮਜ਼ਦੂਰੀ ਜਿਹੜੀ ਹੁੰਦੀ ਉਹਦੀ ਗੱਲ ਕਰ ਰਹੀ ਮੈਂ। ਕੱਲ੍ਹ ਤੋਂ ਅਸੀਂ ਹੈ ਝੋਨਾ ਲਾਉਣਾ, ਬਿਮਾਰ ਪਏ ਨੇ ਮੇਰੇ ਮਾਪੇ, ਬਿਮਾਰ ਪਏ ਨੇ ਮੇਰੇ ਮਾਪੇ, ਕੱਚਾ ਕੋਠਾ ਡਿੱਗਦਾ ਜਾਪੇ, ਸਰਦਾਰਾਂ ਤੋਂ ਕੁਝ ਪੈਸੇ ਫੜ ਕੇ ਪੱਕਾ ਘਰ ਹੁਣ ਅਸੀਂ ਹੈ ਪਾਉਣਾ, ਸਰਦਾਰਾਂ ਤੋਂ ਕੁਝ ਪੈਸੇ ਫੜ ਕੇ ਪੱਕਾ ਘਰ ਹੁਣ ਅਸੀਂ ਹੈ ਪਾਉਣਾ, ਸਰ ਜੀ ਮੈਂ ਸਕੂਲ ਨਹੀਂ ਆਉਣਾ, ਕੁਛ ਦਿਨਾਂ ਦੀ ਛੁੱਟੀ ਲੈਣੀ। ਵੱਡੀ ਭੈਣ ਦਾ ਵਿਆਹ ਹੈ ਕਰਨਾ, ਵੱਡੀ ਭੈਣ ਦਾ ਵਿਆਹ ਹੈ ਕਰਨਾ, ਖਰਚਾ ਕੀਤੇ ਬਿਨ ਨਹੀਂ ਸਰਨਾ, ਖਰਚਾ ਕੀਤੇ ਬਿਨ ਨਹੀਂ ਸਰਨਾ, ਕਰਕੇ ਕੁਝ ਹੀਲਾ ਵਸੀਲਾ ਉਸ ਦਾ ਵੀ ਹੈ ਦਾਜ ਬਣਾਉਣਾ, ਸਰ ਜੀ ਮੈਂ ਸਕੂਲ ਨਹੀਂ ਆਉਣਾ। ਸਾਰੇ ਟੱਬਰ ਦੇ ਗਲ ਲੀਰਾਂ, ਸਾਰੇ ਟੱਬਰ ਦੇ ਗਲ ਲੀਰਾਂ, ਬਣੇ ਫਿਰਦੇ ਹਾਂ ਵਾਂਗ ਫਕੀਰਾਂ, ਬਣੇ ਫਿਰਦੇ ਹਾਂ ਵਾਂਗ ਫਕੀਰਾਂ, ਕੁਝ ਦਿਨ ਮਿਹਨਤ ਮਜ਼ਦੂਰੀ ਕਰਕੇ, ਕੁਝ ਦਿਨ ਮਿਹਨਤ ਮਜ਼ਦੂਰੀ ਕਰਕੇ ਲੀੜਾ ਲੱਤਾ ਅਸੀਂ ਸਵਾਉਣਾ, ਸਰ ਜੀ ਮੈਂ ਸਕੂਲ ਨਹੀਂ ਆਉਣਾ। ਸਾਰਾ ਟੱਬਰ ਕੰਮ ਵਿੱਚ ਖਪਦੇ, ਸਾਰਾ ਟੱਬਰ ਕੰਮ ਵਿੱਚ ਖਪਦੇ, ਫਿਰ ਵੀ ਦਿਨ ਔਖੇ ਹੀ ਟੱਪਦੇ, ਸਾਰਾ ਟੱਬਰ ਕੰਮ ਵਿੱਚ ਖਪਦੇ, ਫਿਰ ਵੀ ਦਿਨ ਔਖੇ ਹੀ ਟੱਪਦੇ, ਮੰਮੀ ਨੂੰ ਹੋ ਗਈ ਰਸੌਲੀ, ਉਸ ਦਾ ਵੀ ਆਪਰੇਸ਼ਨ ਕਰਵਾਉਣਾ, ਸਰ ਜੀ ਮੈਂ ਸਕੂਲ ਨਹੀਂ ਆਉਣਾ। ਮਹਿੰਗਾਈ ਨੇ ਮਾਰ ਲਿਆ ਸਾਨੂੰ, ਮਹਿੰਗਾਈ ਨੇ ਮਾਰ ਲਿਆ ਸਾਨੂੰ, ਕੀ ਕੀ ਦੱਸਾਂ ਦੁੱਖ ਦਰਦ ਤੁਹਾਨੂੰ, ਪਾਪੇ ਦੇ ਸਿਰ ਟੁੱਟ ਗਿਆ ਪੈਸਾ। ਪੈਸਾ ਟੁੱਟਣਾ ਕਹਿੰਦੇ ਜੀ ਜਦੋਂ ਸਾਲ ਸਾਲ ਬਾਅਦ ਇੱਕ ਮਜ਼ਦੂਰ ਦਾ ਹਿਸਾਬ ਕਰਦੇ ਹਾਂ ਆਪਾਂ ਤੇ ਉਹ ਪੈਸਾ ਉਹਨੂੰ ਦੇਣਾ ਬਣ ਜੇ। ਪਾਪੇ ਦੇ ਸਿਰ ਟੁੱਟ ਗਿਆ ਪੈਸਾ, ਉਹ ਕਰਜ਼ਾ ਵੀ ਅਜੇ ਹੈ ਲਾਹੁਣਾ, ਸਰ ਜੀ ਮੈਂ ਸਕੂਲ ਨਹੀਂ ਆਉਣਾ। ਸਿੱਖਿਆ ਸਕੀਮਾਂ ਸਰਕਾਰ ਹੈ ਚਲਾਉਂਦੀ, ਸਿੱਖਿਆ ਸਕੀਮਾਂ ਸਰਕਾਰ ਹੈ ਚਲਾਉਂਦੀ, ਵਰਦੀ ਕਿਤਾਬਾਂ ਖਾਣਾ ਮੁਫਤ ਦਵਾਉਂਦੀ, ਪਰ ਗਰੀਬੀ ਕਰਕੇ ਔਖਾ ਘਰ ਦਾ ਗੁਜ਼ਾਰਾ ਚਲਾਉਣਾ। ਸਰ ਜੀ ਮੈਂ ਸਕੂਲ ਨਹੀਂ ਆਉਣਾ, ਸਰ ਜੀ ਮੈਂ ਸਕੂਲ ਨਹੀਂ ਆਉਣਾ। ਪੜ੍ਹਨ ਨੂੰ ਤਾਂ ਦਿਲ ਬਹੁਤ ਹੈ ਕਰਦਾ। ਅਖੀਰ 'ਚ ਉਹ ਆਪਣੀ ਸੱਚੀ ਗੱਲ ਦੱਸ ਦਿੰਦਾ ਕਿ ਮੈਂ ਸਕੂਲ ਆਉਣਾ ਚਾਹੁੰਦਾ। ਪੜ੍ਹਨ ਨੂੰ ਤਾਂ ਦਿਲ ਬਹੁਤ ਹੈ ਕਰਦਾ, ਪਰ ਸੀਜ਼ਨ ਵਿੱਚ ਮੇਰੇ ਬਿਨ ਨਹੀਂ ਸਰਦਾ। ਪੜ੍ਹਨ ਨੂੰ ਤਾਂ ਦਿਲ ਬਹੁਤ ਹੈ ਕਰਦਾ, ਪਰ ਸੀਜ਼ਨ ਵਿੱਚ ਮੇਰੇ ਬਿਨ ਨਹੀਂ ਸਰਦਾ। ਇਸ ਮਹੀਨੇ ਕਰਕੇ ਕਮਾਈ, ਇਸ ਮਹੀਨੇ ਕਰਕੇ ਕਮਾਈ, ਆਪਣੇ ਲਈ ਕਾਪੀ ਪੈਨ ਲਿਆਉਣਾ। ਸਰ ਜੀ ਮੈਂ ਸਕੂਲ ਨਹੀਂ ਆਉਣਾ, ਕੱਲ੍ਹ ਤੋਂ ਅਸੀਂ ਹੈ ਝੋਨਾ ਲਾਉਣਾ, ਕੱਲ੍ਹ ਤੋਂ ਅਸੀਂ ਹੈ ਝੋਨਾ ਲਾਉਣਾ। ਤੇ ਇਹ ਕਹਾਣੀ ਇੱਕ ਮੇਰੇ ਵਿਦਿਆਰਥੀ ਦੀ ਆ ਜੀ। ਮੇਰੇ ਖਿਆਲ ਜਿਆਨੀ ਸਰ ਬੈਠੇ ਆ, ਉਸ ਤੋਂ ਪਹਿਲਾਂ ਦੀ ਲਿਖੀ ਹੋਈ ਆ, ਅੱਜ ਤੋਂ ਲਗਭਗ ਤੇਰਾਂ ਚੌਦਾਂ ਸਾਲ ਪਹਿਲਾਂ ਦੀ ਲਿਖੀ ਹੈ। ਤੇ ਗੁਰੂ ਹਰਸਹਾਏ ਦਾ ਛੋਟਾ ਜਿਹਾ ਪਿੰਡ ਸੀ ਫਿਰੋਜ਼ਪੁਰ ਡਿਸਟ੍ਰਿਕਟ ਦੇ ਵਿੱਚ, ਤੇ ਉੱਥੇ ਬੱਚੇ ਨੇ ਜੋ ਮੈਨੂੰ ਕਿਹਾ ਮੈਂ ਉਹੀ ਲਿਖਿਆ। Thank you.